ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਟਾਈਮ ਹੈਗਾ 3:15 ਦਾ। ਆਪਾਂ ਚਾਹ ਲਈ ਬਣਾ ਤੇ ਉੱਧਰ ਆਲੂ ਤੇ ਕਾਲੇ ਚਨੇ ਉਬਲਣੇ ਰੱਖ ਦਿੱਤੇ ਆ। ਇੱਧਰ ਦੁੱਧ ਆਹ ਦਹੀਂ ਵਾਲਾ ਤੇ ਪੀਣ ਵਾਲਾ, ਉੱਧਰ ਆਪਣਾ ਲੱਸੀ ਵਾਲਾ ਦੁੱਧ ਗਰਮ ਹੁੰਦਾ ਤੇ ਉਹਨੂੰ ਉਬਾਲੀ ਆ ਗਈ ਸੀ, ਉਹਨੂੰ ਆਪਾਂ ਥੱਲੇ ਲਾਇਆ ਥੋੜ੍ਹੇ ਟਾਈਮ ਲਈ ਤੇ ਫਿਰ ਰੱਖਾਂਗੇ ਕਾੜ੍ਹਨਾ ਉੱਪਰ, ਹੌਲੀ ਹੌਲੀ ਕੜ੍ਹੀ ਜਾਊਗਾ ਰਿੱਝ ਪੈ ਕੇ। ਤੇ ਇੱਧਰ ਇਸ ਦੁੱਧ ਨੂੰ ਆਪਾਂ ਚੱਕ ਕੇ ਪਾਣੀ ਵਿੱਚ ਮੈਂ ਰੱਖ ਦਿੰਦੀ ਹੁੰਦੀ, ਨੋਰਮਲ ਜਿਹਾ ਪਾਣੀ ਜਿੱਦਾਂ ਟੈਂਕੀ ਦਾ, ਟੂਟੀ ਦਾ ਲੈ ਲਈਦਾ, ਕਿਉਂਕਿ ਜ਼ਿਆਦਾ ਠੰਡੇ ਵਿੱਚ ਵੀ ਗਰਮ ਦੁੱਧ ਇੱਕਦਮ ਰੱਖਿਆ ਤੇ ਫਿਰ ਡਰ ਰਹਿੰਦਾ ਵੀ ਫਟ ਨਾ ਜਾਵੇ। ਪਾਣੀ ਵਿੱਚ ਤਾਂ ਰੱਖਦੀ ਹੁੰਦੀ ਆ ਵੀ ਜਦ ਤੱਕ ਜਾਗ ਲਾਉਣਾ ਆ, ਇੱਕ ਦੋ ਪਾਣੀ ਬਦਲ ਦਿੰਦੀ ਹੁੰਦੀ ਆ ਵੀ ਠੰਡਾ ਹੋ ਜਾਵੇ ਦੁੱਧ। ਦੁੱਧ ਗਰਮ ਨੂੰ ਫਿਰ ਜਦੋਂ ਜਾਗ ਲਾ ਲਓ ਤਾਂ ਦਹੀਂ ਬਹੁਤ ਖੱਟਾ ਬਣਦਾ ਜੀ। ਤੇ ਇੱਧਰ ਆਲੂ ਤੇ ਚਨੇ ਪੈ ਗਏ ਸੀ ਰੇਝੇ। ਇਹ ਹੁਣ ਮੈਂ ਫਿਰ ਸਬਜ਼ੀ ਵਾਲੇ ਪਤੀਲੇ 'ਚ ਹੀ ਅੱਜ ਉਬਾਲ ਲਿਆ, ਮੈਂ ਕੁੱਕਰ ਵਗੈਰਾ ਨਹੀਂ ਚੱਕਿਆ ਵੀ ਇੱਥੇ ਉਨੇ ਜਿੰਨੇ ਭਾਂਡੇ ਕਰ ਲਓ ਉਨੇ ਮਾਂਜਣ ਵਾਲੇ ਹੁੰਦੇ। ਇੱਥੇ ਆਪਾਂ ਧਾਰਾਂ ਕੱਢ ਕੇ ਆ ਗਏ ਸੀਗੇ, ਭਾਂਡੇ ਵਗੈਰਾ ਸਾਰਾ ਕੁਛ ਧੋ ਕੇ ਤੇਲ ਮੈਂ ਪਾ ਕੇ ਪਤੀਲੇ ਵਿੱਚ ਰੱਖ ਦਿੱਤਾ ਸੀ। ਜਦੋਂ ਭਾਂਡੇ ਧੋਂਦੀ ਸੀਗੀ ਤੇਲ ਕੜ੍ਹ ਗਿਆ। ਲਓ ਜੀ, ਇਹ ਚਨੇ ਆਪਣੇ ਉਬਾਲੇ ਆ ਤੇ ਟਮਾਟਰ, ਲਸਣ, ਪਿਆਜ਼ ਮੈਂ ਚੌਪਰ 'ਚ ਕਰ ਲਿਆ ਸੀ। ਤੇ ਇਹ ਜੀ ਆਪਾਂ ਪਾਣੀ ਗਰਮ ਕਰ ਲੈਂਦੇ ਹੁੰਦੇ ਆ। ਅੱਗੇ ਵੀ ਮੈਂ ਦੱਸਿਆ ਵੀ ਤਰੀ ਵਿੱਚ ਪਾਣੀ ਗਰਮ ਕਰਕੇ ਮੈਂ ਤਰੀ ਵਾਲੀ ਸਬਜ਼ੀ 'ਚ ਪਾਉਂਦੀ ਹੁੰਦੀ ਹਾਂ। ਉਹੀ ਜੀ ਰੋਜ਼ ਵਾਲਾ ਪ੍ਰੋਸੈਸ ਆਪਣਾ ਸਬਜ਼ੀ ਦਾ। ਤੇ ਇੱਥੇ ਪਾ ਲਾਂਗੇ ਆਪਾਂ ਜੀਰਾ। ਫਿਰ ਇਹ ਜੌਹਲ ਸਾਹਿਬ ਹੁਣੀ ਅੱਜ ਸਵੇਰ ਦੇ ਗਏ ਸੀ ਜਲੰਧਰ, ਕੰਮ ਜਿਹਾ ਸੀਗਾ ਥੋੜ੍ਹਾ ਜਿਹਾ। ਤੇ ਆਪਾਂ ਲਸਣ ਪਾ ਲਿਆ। ਲਸਣ ਨੂੰ ਤੇ ਜੀਰੇ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਮੇਰੀ ਪਸੰਦ ਹੈਗੀ ਆ ਜੀ ਵਾਈਟ ਚਨੇ ਤੇ ਜੌਹਲ ਸਾਹਿਬ ਦੀ ਪਸੰਦ ਹੈਗੀ ਇਹ ਚਨੇ। ਉਹ ਇਹ ਕਹਿ ਦਿੰਦੇ ਉਹ ਖਾ ਕੇ ਮੇਰਾ ਢਿੱਡ ਦੁਖਣ ਲੱਗ ਪੈਂਦਾ ਆ। ਤੇ ਇਹ ਚਨਿਆਂ ਨੂੰ ਖੁਸ਼ ਹੋ ਕੇ ਖਾ ਲੈਂਦੇ ਆ, ਬਲੈਕ ਚਨਿਆਂ ਨੂੰ। ਮੈਨੂੰ ਦੂਸਰੇ ਪਸੰਦ ਆ। ਚਲੋ ਖਾਣੀ ਤਾਂ ਪੈਣੀ ਆ ਰੋਟੀ। ਸਾਡੀ ਕੌਣ ਪਸੰਦ ਜਾਂ ਨਾ ਪਸੰਦ ਦੇਖਦਾ, ਘਰ ਵਿੱਚ ਲੇਡੀਜ਼ ਦੀ ਪਸੰਦ ਨਾ ਪਸੰਦ ਨਹੀਂ ਚੱਲਦੀ, ਜੋ ਸਾਰੇ ਪਰਿਵਾਰ ਨੂੰ ਪਸੰਦ ਆ ਉਹੀ ਬਣਨਾ। ਸਾਨੂੰ ਨਾਲ ਖਾਣੀਆਂ ਪੈਂਦੀਆਂ ਜੀ ਰੋਟੀਆਂ ਜਿੱਦਾਂ ਦੀਆਂ ਜੋ ਵੀ ਬਣਿਆ ਹੋਵੇ, ਕਿਉਂਕਿ ਬਣਾਇਆ ਖੁਦ ਹੁੰਦਾ ਆ। ਤੇ ਇੱਥੇ ਜਦ ਤੱਕ ਆਪਣੇ ਪਿਆਜ਼ ਭੁੱਜਦੇ ਆ ਤਾਂ ਆਪਾਂ ਆਟਾ ਗੁੰਨ ਲਾਂਗੇ ਨਾਲੋਂ ਨਾਲ। ਪਿਆਜ਼ਾਂ 'ਚ ਕੜਛੀ ਵੀ ਮਾਰੀ ਜਾਂਦੀ ਸੀਗੀ ਵੀ ਕਿਤੇ ਥੱਲੇ ਜਿਹੇ ਲੱਗ ਕੇ ਕਾਲੇ ਜਿਹੇ ਨਾ ਹੋ ਜਾਣ, ਕਿਉਂਕਿ ਅੱਜ ਮੈਂ ਤੇਲ ਥੋੜ੍ਹਾ ਜਿਹਾ ਘੱਟ ਪਾਇਆ ਸੀਗਾ। ਫਿਰ ਤਰੀ ਦੇ ਉੱਪਰ ਜ਼ਿਆਦਾ ਹੀ ਤੇਲ ਤੇਲ ਜਿਹਾ ਹੋ ਜਾਂਦਾ। ਆਪਾਂ ਤੇਲ ਦਾ ਹੀ ਤੜਕਾ ਲਾਉਂਦੇ ਜੀ ਹਰੇਕ ਦਾਲ ਸਬਜ਼ੀ ਨੂੰ।
ਇਹ ਨਹੀਂ ਹੈਗਾ ਵੀ ਘੇ ਹੈ ਨਹੀਂ, ਘੇ ਸੁੱਖ ਨਾਲ ਬਾਬੇ ਦੀ ਕਿਰਪਾ ਨਾਲ ਵਾਧੂ ਆ। ਅਤੇ ਪਰ ਨਹੀਂ, ਜਿੱਦਾਂ ਜਦੋਂ ਤੋਂ ਸਾਨੂੰ BP ਦੀ ਪ੍ਰੋਬਲਮ, ਦੋਨਾਂ ਨੂੰ BP ਵਧਣ ਲੱਗ ਪਿਆ ਸੀ, ਉਦੋਂ ਤੋਂ ਮੈਂ ਦੇਸੀ ਘਿਓ ਦਾ ਤੜਕਾ ਬੰਦ ਕਰ ਦਿੱਤਾ ਸੀ। ਫਿਰ ਆਪਾਂ ਤੇਲ ਦਾ ਹੀ ਲਾਉਂਦੇ ਹਾਂ ਕਿ ਤੇਲ ਆਪਣਾ ਘਰ ਦਾ ਹੁੰਦਾ ਜੀ, ਸਰ੍ਹੋਂ ਹੋ ਜਾਂਦੀ ਸੋਹਣੀ, 1.5 ਕੁਆਂਟਲ 2 ਕੁਆਂਟਲ ਹੋ ਜਾਂਦੀ ਹੈ। ਅਤੇ ਚਲੋ ਘਰ ਦਾ ਤੇਲ ਕਢਾਈ ਦਾ ਸਰ ਜਾਂਦਾ ਬਹੁਤ ਸੋਹਣਾ, ਪਸ਼ੂਆਂ ਨੂੰ ਵੀ ਦੇਈਦਾ ਆ, ਆਪ ਵੀ ਵਰਤੀਦਾ ਆ। ਅਤੇ ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਦਾ ਧੰਨਵਾਦ ਆ। ਜੋ ਨਵੇਂ ਆਏ ਆ ਭੈਣ ਭਰਾ ਉਹਨਾਂ ਦਾ ਵੀ, ਅਤੇ ਜੋ ਪਹਿਲਾਂ ਆਪਣੇ ਨਾਲ ਜੁੜੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਵੀਡੀਓ ਨੂੰ ਵਾਚ ਕਰਕੇ, ਦੇਖ ਕੇ ਅਤੇ ਫਿਰ ਬਾਅਦ ਵਿੱਚ ਕਮੈਂਟ ਕਰਦੇ ਆ ਸਾਰੇ ਭੈਣ ਭਰਾ, ਚੰਗਾ ਲੱਗਦਾ ਜੀ, ਹੌਸਲਾ ਮਿਲਦਾ। ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੀ ਭੈਣ ਨੂੰ, ਤਾਂ ਜੋ ਜਿਹੜੀ ਮੈਨੂੰ ਕੋਈ ਹੈਗੀ ਆ ਮੇਰੇ ਮਨ ਦੇ ਵਿੱਚ ਟੈਨਸ਼ਨ, ਮੇਰੀ ਜ਼ਿੰਦਗੀ 'ਚ ਜਿਹੜਾ ਇੱਕ ਅਧੂਰਾਪਨ ਆ, ਮੈਂ ਚਾਹੁੰਦੀ ਭੈਣ ਭਰਾਵਾਂ ਦੇ ਤੇ ਪਿਆਰ ਦੇ ਨਾਲ ਮੈਂ ਉਹਦੇ ਸਟਰੈਸ ਵਿੱਚੋਂ ਬਾਹਰ ਰਵਾਂ। ਚਾਹੁੰਦੀ ਹਾਂ ਵੀ ਮੈਂ ਨਾ ਸੋਚਾਂ ਇਹਦੇ ਬਾਰੇ, ਪਰ ਸੋਚ ਹੋ ਜਾਂਦਾ ਜੀ। ਮੈਂ ਇੱਦਾਂ ਨਹੀਂ ਹੈਗਾ ਵੀ ਮੈਂ ਰੋਜ਼ ਇਮੋਸ਼ਨਲ ਜਿਹੀ ਹੋ ਕੇ ਗੱਲ ਕਰਦੀ ਹਾਂ, ਪਰ ਮੇਰਾ ਦਿਮਾਗ ਉੱਥੇ ਕੁ ਲੱਗਾ ਰਹਿੰਦਾ ਜੀ। ਅੱਜ ਇਹ ਘਰ ਹੈ ਨਹੀਂ ਸੀਗੇ ਅਤੇ ਮੈਨੂੰ ਪਤਾ ਵੀ ਮੈਂ ਕਿੱਦਾਂ ਦਿਨ ਕੱਢਿਆ, ਕਿਉਂਕਿ ਜਦੋਂ ਇਹ ਘਰੇ ਹੁੰਦੇ ਆ, 100 ਬੰਦੇ ਨੂੰ ਕੁਛ ਬਣਾ ਕੇ ਦੇ ਦਿਓ ਖਾਣ ਨੂੰ, ਕੁਛ ਲਿਆ, ਕੋਈ ਪਾਣੀ ਲਿਆ ਦੇ, ਕੋਈ ਚਾਹ ਬਣਾ ਦੇ। ਸਾਵੇਂ ਮੈਂ ਇਕੱਲੀ ਨੇ ਕੀ ਕਰਨਾ ਕੰਮ ਮਗਰੋਂ। ਫੋਨ ਦੇਖ ਲਿਆ, ਫੋਨ ਵੀ ਬੰਦਾ ਕਿੰਨਾ ਕੁ ਦੇਖੀ ਜਾਊਗਾ, ਅੱਖਾਂ ਦੁਖਣ ਲੱਗ ਜਾਂਦੀਆਂ ਹੈ। ਫਿਰ ਸੋਚ ਸੋਚ ਕੇ ਮਨ ਖਰਾਬ ਹੁੰਦਾ ਰਹਿੰਦਾ ਹੈ ਵੀ ਕੀ ਜ਼ਿੰਦਗੀ ਆ ਰੱਬਾ, ਕਿਉਂ ਥੋੜ ਰੱਖੀ ਇਸ ਚੀਜ਼ ਦੀ, ਹੈ ਨਾ। ਹੋ ਜਾਂਦਾ ਮਨ ਜੀ। ਸਾਰੇ ਮੈਨੂੰ ਕਹਿੰਦੇ ਮਨ ਨਾ ਭਰਿਆ ਕਰ, ਪਰ ਪਤਾ ਨਹੀਂ ਕਿਉਂ ਮਨ ਭਰਿਆ ਆਉਂਦਾ ਆ। ਜਦੋਂ ਤੋਂ ਮੰਮੀ ਡੈਡੀ, ਇੱਕ ਅਸੀਂ ਤਿੰਨ, ਇੱਕ ਸਾਲ ਦੇ ਵਿੱਚ ਤਿੰਨ ਜੀਅ ਸਾਡੇ ਗਏ। ਪਹਿਲਾਂ ਮੰਮੀ ਪੂਰੇ ਹੋਏ, ਫਿਰ ਭਰਾ ਵੱਡਾ, ਫਿਰ ਡੈਡੀ। ਉਹ ਪਤਾ ਨਹੀਂ ਉਹਨਾਂ ਦਾ ਵੀ ਦੁੱਖ ਨਹੀਂ ਸਹਾਰ ਹੋਇਆ ਅਤੇ ਇੱਕ ਜਿਹੜੀ ਆਪਦੀ ਜ਼ਿੰਦਗੀ 'ਚ ਕਮੀ ਆ। ਬਹੁਤ ਮੈਂ ਸੋਚਦੀ, ਮੈਂ ਵੀਡੀਓ ਜਦੋਂ ਵੋਇਸ ਓਵਰ ਕਰਨੀ, ਮੈਂ ਰੋਣਾ ਨਹੀਂ ਗਾ, ਪਰ ਪਤਾ ਨਹੀਂ ਕੀ ਗੱਲ ਹੈ, ਮੇਰਾ ਮਨ ਭਰ ਜਾਂਦਾ। ਸੌਰੀ ਮੰਗਦੀ ਮੈਂ ਸਾਰਿਆਂ ਤੋਂ। ਇੱਥੇ ਲਓ ਜੀ, ਆਪਾਂ ਆਟਾ ਗੁੰਨ ਲਿਆ।
ਆਟੇ ਨੂੰ ਗੁੰਨ੍ਹ ਕੇ ਰੱਖਾਂਗੇ। ਆਟਾ ਮੈਂ ਬਾਹਰ ਹੀ ਰੱਖ ਲਿਆ ਗੁੰਨ੍ਹ ਕੇ, ਅਤੇ ਮੱਲੋ ਮੱਲੀ ਪਤਲਾ ਜਿਹਾ ਹੋ ਜਾਂਦਾ ਆ ਪਿਆ। ਇੰਨਾ ਪਤਲਾ ਮੈਂ ਕਰਦੀ ਵੀ ਨਹੀਂ ਆਟੇ ਨੂੰ, ਪਰ ਗਰਮੀ ਇੰਨੀ ਆ। ਮੀਂਹ ਸਾਡੇ ਬਥੇਰਾ ਪੈ ਗਿਆ, ਦੋ ਤਿੰਨ ਵਾਰੀ ਪੈ ਗਿਆ ਜੀ। ਪੂਰਾ ਐਨ ਰਸਤਿਆਂ 'ਚ ਪਾਣੀ ਪਾਣੀ ਕਰ ਦਿੱਤਾ, ਰਾਹ ਚੱਲਦੇ ਸੀ ਪੂਰੇ ਪਾਣੀ ਨਾਲ। ਅਤੇ ਪਰ ਠੰਡ ਠੁੰਡ ਦਾ ਕੋਈ ਨਹੀਂ ਹੈਗਾ ਵੀ ਠੰਡਾ ਹੋਇਆ ਮੌਸਮ, ਗਰਮੀ ਉਨੀ ਦੀ ਉਨੀ ਹੈ। ਇੱਦਾਂ ਹੈ ਵੀ ਫਸਲਾਂ ਫੁਸਲਾਂ ਨੂੰ ਪਾਣੀ ਚਲੋ ਸੋਹਣਾ ਲੱਗ ਗਿਆ। ਅਤੇ ਇੱਦਾਂ ਗਰਮੀ, ਹਵਾ ਹੁਵਾ ਨਹੀਂ ਚੱਲਦੀ ਕਰਕੇ ਗਰਮੀ ਜ਼ਿਆਦਾ ਹੈ। ਉੱਦਾਂ ਏਸੀ ਰਾਤ ਨੂੰ 28 'ਤੇ ਕਰਕੇ ਚਲਾਉਣਾ ਪੈਂਦਾ ਹੈ, ਜੇ 24 'ਤੇ ਕਰੋ ਤਾਂ ਠੰਡ ਬਹੁਤ ਲੱਗਣ ਲੱਗ ਜਾਂਦੀ ਹੈ। ਥੋੜ੍ਹਾ ਤਾਂ ਮੌਸਮ ਨੂੰ ਹੈਗਾ ਇੱਦਾਂ ਫਰਕ ਜਿੱਦਾਂ ਰਾਤ ਨੂੰ। ਲਓ ਜੀ, ਇੱਥੇ ਆਪਾਂ ਮੇਥੀ ਪਾ ਦਿੱਤੀ। ਮੈਂ ਟਮਾਟਰ ਜਦੋਂ ਪਾਏ ਆ ਤੇ ਨਾਲ ਹੀ ਫਿਰ ਚਣੇ ਪਾ ਦਿੱਤੇ ਸੀ ਵੀ ਚਲੋ ਥੋੜ੍ਹਾ ਲੂਣ ਲਾਣ ਇਹਨਾਂ ਦੇ ਵਿੱਚ ਰਚ ਜੂਗਾ। ਜਦੋਂ ਉਬਾਲੇ ਆ ਉਦੋਂ ਵੀ ਥੋੜ੍ਹਾ ਲੂਣ ਪਾ ਲਿਆ ਸੀਗਾ। ਆਲੂ ਅਤੇ ਚਣੇ ਮੈਂ ਇਕੱਠੇ ਉਬਾਲ ਲਏ ਸੀਗੇ। ਆਲੂ ਆਪਾਂ ਚੰਗੀ ਤਰ੍ਹਾਂ ਧੋ ਸਵਾਰ ਕੇ ਫਿਰ ਨਾਲ ਹੀ ਉਬਾਲ ਲਏ। ਚਣੇ ਸਵੇਰ ਦੇ ਭਿਉਂਤੇ ਸੀ 8 ਕੁ ਵਜੇ ਦੇ, ਸੋਹਣੀ ਤਰ੍ਹਾਂ ਹੋ ਗਏ ਸੀਗੇ ਸੋਫਟ ਜਿਹੇ। ਲਓ ਜੀ, ਇੱਥੇ ਹਲਦੀ ਪਾਵਾਂਗੇ। ਆਹ ਜੀ ਮੇਰੀ ਆਦਤ, ਮੇਰੀ ਮੰਮੀ ਵੀ ਕਹਿੰਦੀ ਹੁੰਦੀ ਸੀ, ਕਹਿਣਾ ਤੂੰ ਕੜਛੀ ਉੱਤੇ ਸਾਰਾ ਕੁਛ ਕਰ ਦਿੰਦੀ, ਕੜਛੀ ਲਬੇੜ ਲੈਂਦੀ। ਮੈਂ ਕਿਹਾ ਤੜਕੇ ਦੇ ਵਿੱਚ ਕੜਛੀ ਫਿਰਦੀ ਤੇ ਲਿਬੜਦੀ ਤਾਂ ਹੈਗੀ ਆ। ਅਤੇ ਕਹਿਣਾ ਤੂੰ ਇੱਦਾਂ ਕੜਛੀ ਦੇ ਵਿੱਚ ਨਾ ਸਿੱਟਿਆ ਕਰ, ਤੜਕੇ ਦੇ ਵਿੱਚ ਰਲਾ ਦਿਆ ਕਰ। ਮੈਂ ਕਹਿਣਾ, ਮੈਂ ਉਹਨੂੰ ਮੰਮੀ ਨੂੰ ਕਹਿਣਾ, ਮੰਮੀ ਪਾਣੀ ਪਾ ਦਿੱਤਾ, ਦੇਖੋ ਪਾਣੀ ਦੇ ਨਾਲ ਲੱਥ ਗਿਆ। ਕਹਿਣਾ ਪੁੱਤ ਜੇ ਸੁੱਕੀ ਸਬਜ਼ੀ ਬਣਾਈਏ, ਕਈ ਸਬਜ਼ੀ 'ਚ ਪਾਣੀ ਨਹੀਂ ਪੈਂਦਾ, ਕੜਛੀ ਸਾਫ਼ ਹੀ ਰੱਖੀ ਦੀ ਹੁੰਦੀ ਆ, ਡੰਡੀ ਦਾ ਕੀ ਕੰਮ ਆ, ਲਿਬੜ ਜਾਵੇ। ਸਿਆਣੀਆਂ ਅਤੇ ਸੁਚੱਜੀਆਂ ਅਤੇ ਸਚਿਆਰੀਆਂ ਬੀਬੀਆਂ ਸਿਖਾਉਂਦੀਆਂ ਸੀਗੀਆਂ ਕੰਮ ਵੀ ਜਿੱਦਾਂ ਅਸੀਂ ਕਰਦੇ ਉੱਦਾਂ ਕਰੋ। ਅੱਜ ਤਾਂ ਮੈਂ ਚੰਗਾ ਖਿਲਾਰਾ ਪਾ ਲਿਆ ਕਿਉਂਕਿ ਇੱਕ ਹੱਥ 'ਚ ਫੋਨ ਸੀ ਮੇਰੇ, ਕਦੇ ਮੈਂ ਪਾਣੀ ਡੋਲ੍ਹ ਲੈਂਦੀ, ਕਦੇ ਹਲਦੀ ਡੁੱਲ ਜਾਂਦੀ ਸੀ ਮੇਰੇ ਕੋਲੋਂ। ਲਓ ਜੀ, ਇੱਥੇ ਆਪਾਂ ਜਿਹੜਾ ਪਾਣੀ ਰਿੰਨ੍ਹ ਕੇ ਰੱਖਿਆ ਆ ਗਰਮ ਕਰਕੇ, ਉਹ ਪਾਇਆ ਅਤੇ ਹੁਣ ਨਾਲ ਲੱਗਦੇ ਤਰੀ ਲਈ ਜਿੰਨਾ ਆਪਾਂ ਨੂੰ ਚਾਹੀਦਾ ਉਨਾ ਕੁ ਪਾ ਲਾਂਗੇ। ਅਤੇ ਲਓ ਜੀ, ਪਾਣੀ ਦਿੱਤਾ ਆਪਾਂ ਪਾ। ਹੁਣ ਸਬਜ਼ੀ ਹੌਲੀ ਹੌਲੀ ਬਣੂਗੀ ਤਰੀ। ਆਪਾਂ ਜਦ ਤੱਕ ਇੱਥੋਂ ਸਾਫ਼ ਕਰਦੇ ਹਾਂ, ਮੈਂ ਛੋਟੇ ਗੈਸ 'ਤੇ ਤਾਂ ਕਰ ਦੇਣੀ ਇਹ ਚੱਕ ਕੇ ਪਤੀਲੀ, ਕਿਉਂਕਿ ਇੱਧਰ ਆਪਾਂ ਰੋਟੀ ਮੈਂ ਵੱਡੇ ਗੈਸ 'ਤੇ ਬਣਾਉਂਦੀ ਹੁੰਦੀ ਹਾਂ, ਜਿੱਦਾਂ ਇੱਧਰ ਜ਼ਿਆਦਾ ਅੱਗ ਹੁੰਦੀ ਸੇਕ, ਇੱਧਰ ਰੋਟੀ ਸੋਹਣੀ ਪੱਕ ਜਾਂਦੀ ਆ। ਇੱਕ ਉੱਧਰ ਥੋੜ੍ਹੀ ਸਪੇਸ ਘੱਟ ਆ ਰੋਟੀ ਵੇਲਣ ਲਈ, ਕਿਉਂਕਿ ਉੱਧਰ ਭਾਂਡਿਆਂ ਵਾਲੇ ਰੈਂਕ ਵਗੈਰਾ ਪਏ ਆ, ਤਾਂ ਕਰਕੇ ਉੱਧਰ ਮੈਂ ਫਿਰ ਦਾਲ ਸਬਜ਼ੀ ਨੂੰ ਤੜਕਾ ਇੱਧਰ ਲਾ ਲੈਂਦੀ ਹੁੰਦੀ ਵੀ ਜਲਦੀ ਲੱਗ ਜਾਂਦਾ ਅਤੇ ਰੱਖ ਫਿਰ ਬਾਅਦ ਵਿੱਚ ਉੱਧਰ ਦੇਣੀ। ਸੇਕ ਤਾਂ ਉਸ ਚੁੱਲ੍ਹੇ ਦਾ ਵੀ ਬਹੁਤ ਹੈ, ਪਰ ਪਤਾ ਨਹੀਂ ਕੀ ਗੱਲ ਹੈ, ਰੋਟੀ ਮੈਨੂੰ ਜ਼ਿਆਦਾ ਵੱਡੇ ਚੁੱਲ੍ਹੇ 'ਤੇ ਬਣਾਉਣੀ ਚੰਗੀ ਲੱਗਦੀ ਆ।
ਲਓ ਜੀ, ਆਪਾਂ ਨਾਲੋਂ ਨਾਲ ਹੀ ਜਿਹੜਾ ਕੋਈ ਪਾਣੀ ਦਾ ਛਿੱਟਾ ਜਾਂ ਕਿੱਦਾਂ ਵੀ ਆ, ਟੈਲਾਂ ਵੀ ਤਾਂ ਸਾਫ਼ ਕਰੀਦੀਆਂ ਜਦੋਂ ਆਪਾਂ ਤੜਕਾ ਲਾਉਂਦੇ ਅਤੇ ਘੇ ਤੇਲ ਦੇ ਛਿੱਟੇ ਜਿਹੇ ਪੈ ਜਾਂਦੇ ਆ ਜੀ। ਨਾਲੋਂ ਨਾਲ ਸਾਫ਼ ਕਰ ਲਓ ਅਤੇ ਵਧੀਆ ਰਹਿ ਜਾਂਦਾ, ਨਹੀਂ ਤਾਂ ਦਾਗ ਜਿਹੇ ਦਿਸਦੇ ਰਹਿੰਦੇ ਆ। ਤਾਂ ਹੀ ਤਾਂ ਮੈਂ ਕੰਧ 'ਤੇ ਉਹ ਲਿਆ ਕੇ ਪੇਪਰ ਜਿਹਾ ਲਾਇਆ। ਕੰਧ ਸਾਡੀ ਸਾਰੀ ਇਹ ਖਰਾਬ ਹੋ ਜਾਂਦੀ। ਪਹਿਲਾਂ ਚਿਮਨੀ ਸੀਗੀ ਅਤੇ ਚਿਮਨੀ ਫਿਰ ਇੱਕ ਵਾਰੀ ਲਾਈਟ ਇੱਦਾਂ ਵੱਧ ਘੱਟ ਆਈ, ਸਾਡੇ ਕਈਆਂ ਦੀਆਂ ਕਈ ਚੀਜ਼ਾਂ ਇੱਦਾਂ ਲੂਹ ਹੋ ਗਈਆਂ ਸੀਗੀਆਂ, ਸਾਡੀ ਚਿਮਨੀ ਖਰਾਬ ਹੋ ਗਈ ਸੀਗੀ ਅਤੇ ਮੈਂ ਤੜਕਾ ਲਾਉਂਦੀ ਸੀ, ਚੱਲਦੀ ਸੀਗੀ ਉਹ, ਅਤੇ ਉਹਨੂੰ ਪਤਾ ਨਹੀਂ ਕੀ ਹੋ ਗਿਆ, ਧੂੰਆਂ ਜਿਹਾ ਛੱਡ ਗਈ ਅਤੇ ਮੁੜ ਕੇ ਬਣੀ ਨਹੀਂ ਫਿਰ ਸਹੀ ਤਰ੍ਹਾਂ, ਅਤੇ ਫਿਰ ਲਹਾ ਦਿੱਤੀ ਸੀਗੀ ਵੀ ਐਵੇਂ ਟੰਗੀ ਰੱਖਣੀ ਇੱਥੇ ਵਾਧੂ। ਚਿਮਨੀ ਮੈਂ ਪਹਿਲਾਂ ਛੇਤੀ ਜਦੋਂ ਰਸੋਈ ਬਣਾਈ ਹੈ ਅਤੇ ਉਦੋਂ ਚਿਮਨੀ ਲਵਾ ਲਈ ਸੀਗੀ ਵੀ ਇਹ ਖਰਾਬ ਹੋ ਜਾ ਕਰਨੀ ਰਸੋਈ ਸਾਰੀ। ਹੈ ਤਾਂ ਜੀ ਉਹਦੀ ਬਹੁਤ ਮੌਜ ਆ, ਧੂੰਆਂ ਵਗੈਰਾ ਕੁਛ ਨਹੀਂ ਅੰਦਰ ਤੜਕੇ ਤੁੜਕੇ ਦਾ, ਜਿੱਦਾਂ ਹੁਣ ਤੇਲ ਤੇਲ ਜਿਹਾ ਚੀਜ਼ਾਂ 'ਤੇ ਹੋ ਜਾਂਦਾ। ਮੈਨੂੰ ਤਾਂ ਡੇਲੀ ਮੈਂ ਤਾਂ ਸਾਰੇ ਰੈਕ ਰੂਕ ਸਾਫ਼ ਕਰਦੀ ਹੁੰਦੀ ਹਾਂ, ਮਾਰਨਾ ਹੀ ਇਹਨਾਂ 'ਤੇ ਕੱਪੜਾ ਗਿੱਲਾ ਸੁੱਕਾ ਜਿਹਾ, ਕਿਉਂਕਿ ਧੰਦਿਆਈ ਜਿਹੀ ਜੰਮ ਜਾਂਦੀ ਆ ਜੀ। ਲਓ ਜੀ, ਆਹ ਪਾਣੀ ਗਰਮ ਪਾਉਣ ਦਾ ਫਾਇਦਾ ਆ ਵੀ ਨਾਲ ਹੀ ਸਬਜ਼ੀ ਰੇਝੇ ਪੈ ਜਾਂਦੀ ਆ ਤਰੀ। ਲਓ ਤਵਾ ਲਿਆਏ ਧੋ ਅਤੇ ਰੋਟੀ ਪਕਾਵਾਂਗੇ। ਅੱਜ ਤਾਂ ਮਨ ਉਦਾਸ ਜਿਹਾ ਸੀਗਾ ਕਰਕੇ ਤਾਂ ਮੈਂ ਤਾਂ ਹੋਰ ਕੋਈ ਕੰਮ ਵੀ ਨਹੀਂ ਕਰਦੇ ਦੀ ਵੀਡੀਓ ਬਣਾਈ, ਨਾ ਕੰਮ ਕਰਨ ਨੂੰ ਦਿਲ ਹੀ ਕੀਤਾ ਜੀ ਬਾਹਲਾ। ਇਹ ਚਲ ਗਏ, ਇਹਨਾਂ ਨੂੰ ਰੋਟੀ ਖਿਲਾ ਕੇ ਸਵੇਰੇ 9 ਵਜੇ ਦੇ ਗਏ, ਸ਼ਾਮੀ 4:45 ਆਏ ਆ। ਅਤੇ ਇੱਥੇ ਇੱਕ ਪ੍ਰਸ਼ਾਦਾ ਆਪਣੇ ਕੋਲ ਪਿਆ ਸੀ, ਉਹ ਰੱਖਾਂਗੇ ਥੱਲੇ, ਸ਼ੈਫੀ ਨੂੰ ਪੈ ਜਾਊਗਾ, ਸ਼ੈਫੀ ਲਈ ਹੋਰ ਬਣਾਵਾਂਗੇ, ਤਾਜ਼ੇ ਵੀ ਬਣਾਵਾਂਗੇ। ਆਟਾ ਦੇਖੋ ਜੀ ਪਤਲਾ ਹੋ ਗਿਆ। ਅਤੇ ਇਹ ਜਦੋਂ ਚਲ ਗਏ ਘਰੋਂ ਤਾਂ 4:45 ਵਜੇ ਆਏ ਆ, ਤਾਂ ਆਉਂਦਿਆਂ ਨੂੰ ਚਲੋ ਜਿਹੜੇ ਰੋਟੀ ਦਾਲ ਸਬਜ਼ੀ ਲਈ ਇੰਤਜ਼ਾਮ ਕਰਨਾ ਉਹ ਤਾਂ ਕਰਨਾ ਹੀ ਕਰਨਾ। ਹੋਰ ਜਿੱਦਾਂ ਇਹ ਘਰੇ ਹੋਣ, ਕੋਈ ਮੈਂ ਅਲਮਾਰੀ ਸਵਾਰ ਲਈ, ਕੋਈ ਕੁਛ ਕਰ ਲਿਆ, ਇੱਦਾਂ ਕੰਮ ਕਰ ਲੈਣੇ, ਚਲੋ ਹੈਗੇ ਆ ਘਰ। ਅਤੇ ਜਦੋਂ ਨਹੀਂ ਘਰੇ ਹੁੰਦੇ ਫਿਰ ਤਾਂ ਮੇਰਾ ਬਿਲਕੁਲ ਧਿਆਨ ਜਿਹਾ ਨਹੀਂ ਹੁੰਦਾ ਕੰਮ ਵੱਲ ਵੀ, ਰਹਿਣ ਦਿਓ ਕੋਈ ਗੱਲ ਨਹੀਂ, ਜਿਹੜਾ ਸਫਾਈਆਂ ਜਿਹੜਾ ਜ਼ਰੂਰੀ ਕੰਮ ਆ, ਸਫਾਈਆਂ ਰੋਟੀ ਪਾਣੀ ਉਹ ਕਰਕੇ ਫਿਰ ਪੈ ਜਾਂਦੀ ਹੁੰਦੀ ਵੀ ਕੀ ਕਰਾਂ ਹੁਣ। ਨਾ ਤਾਂ ਕਿਸੇ ਕੋ ਭੈਣ ਭਾਈ ਕੋ ਵੀ ਰੋਜ਼ ਬੰਦਾ ਕਿੰਨਾ ਕੁ ਉਦਾਸੀ ਦਾ ਕਹਿੰਦੇ ਹੁੰਦੇ ਸੁਣਾਈ ਜਾਵੇ ਪਾਠ ਰੋਜ਼ ਵੀ ਮੈਂ ਉਦਾਸ ਹਾਂ, ਦਿਲ ਨਹੀਂ ਲੱਗਦਾ ਜਾਂ ਕਿੱਦਾਂ ਆ, ਕਿਉਂਕਿ ਹਰ ਇੱਕ ਦੀ ਜ਼ਿੰਦਗੀ 'ਚ ਹੈ ਪ੍ਰੋਬਲਮ ਆ, ਕੋਈ ਕਿੰਨਾ ਕੁ ਸੁਣ ਲੂਗਾ ਆਪਣੇ ਦੁੱਖ ਨੂੰ।
ਵਾਹਿਗੁਰੂ। ਲਓ ਜੀ, ਇੱਥੇ ਲੱਗ ਪਿਆ ਰੋਟੀਆਂ ਨਕਸ਼ੇ ਬਣਨ ਮੇਰੇ ਕੋਲੋਂ, ਕਿਉਂਕਿ ਅੱਜ ਆਟਾ ਜ਼ਿਆਦਾ ਹੀ ਢਿੱਲਾ ਹੋ ਗਿਆ ਸੀਗਾ। ਅਤੇ ਇੱਥੇ ਰੋਟੀ ਪਕਾਉਂਦਿਆਂ ਪਕਾਉਂਦਿਆਂ ਅਤੇ ਮੈਂ ਦੋ ਤਿੰਨ ਕੁ ਪ੍ਰਸ਼ਾਦੇ ਪਕਾਉਣੇ ਆ, ਅਤੇ ਚਾਚਾ ਜੀ ਦੀ ਨੂੰਹ ਆ ਗਈ ਸੀਗੀ ਲੈਣ ਦੁੱਧ, ਫਿਰ ਮੈਂ ਵੀਡੀਓ ਉੱਥੇ ਰੋਕ ਦਿੱਤੀ ਸੀ ਅਤੇ ਉਹ ਖੜ੍ਹੇ ਰਹੇ ਮੇਰੇ ਕੋਲ, ਗੱਲਾਂ ਕਰਦੇ ਰਹੇ। ਤਾਂ ਕਰਕੇ ਫਿਰ ਮੈਨੂੰ ਇੱਦਾਂ ਚੰਗਾ ਨਹੀਂ ਲੱਗਾ। ਮੈਂ ਕਿਹਾ ਵੀ ਮੈਂ ਵੀਡੀਓ 'ਚ ਹੀ ਧਿਆਨ ਰੱਖਾਂ ਤਾਂ ਅਗਲੀ ਮੇਰੇ ਨਾਲ ਗੱਲਬਾਤ ਕਰਦੀ ਆ। ਅਤੇ ਉਹ ਖੜ੍ਹ ਵੀ ਮੇਰੇ ਕੋਲ ਇੱਥੇ ਗਏ ਸੀ। ਫਿਰ ਮੈਂ ਪੱਖਾ ਉਹਨਾਂ ਵੱਲ ਨੂੰ ਕੀਤਾ, ਪੱਖਾ ਲੱਗਾ ਸੀ ਅੰਦਰ। ਮੈਂ ਕਿਹਾ ਤੁਸੀਂ ਇੱਥੇ ਖੜ੍ਹ ਜਾਓ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਬਹਿ ਜਾਓ, ਕਹਿੰਦੇ ਨਹੀਂ, ਅਸੀਂ ਵੀ ਕਿਤਿਓਂ ਆਏ ਹਾਂ, ਜਾਣਾ ਆ। ਅਤੇ ਗੱਲ ਕੋਈ ਜ਼ਰੂਰੀ ਸੀਗੀ ਜਿੱਦਾਂ ਕਰਨੀ ਸੀ ਉਹਨਾਂ ਨੇ, ਕੁਛ ਪੁੱਛਣਾ ਪੁੱਛਣਾ ਸੀਗਾ। ਅਤੇ ਫਿਰ ਮੈਂ ਵੀਡੀਓ ਰੋਕ ਦਿੱਤੀ ਸੀ ਉੱਥੇ, ਕਿਉਂਕਿ ਇੱਦਾਂ ਹੀ ਆ ਜੀ, ਸਾਰੀਆਂ ਇਹ ਕੰਮ ਜ਼ਰੂਰੀ ਆ। ਜੇ ਹੁਣ ਆਪਾਂ ਚੈਨਲ ਬਣਾਇਆ ਆ ਅਤੇ ਇਹਦੇ 'ਤੇ ਵੀਡੀਓ ਪਾਉਣੀ ਵੀ ਜ਼ਰੂਰੀ ਆ, ਇਹ ਵੀ ਆਪਣਾ ਕੰਮ ਆ। ਅਤੇ ਕੰਮ ਜਿਹੜਾ ਘਰ ਦਾ ਕਰ ਰਹੇ ਆ ਉਹ ਵੀ ਕਰਦਿਆਂ ਕਰਦਿਆਂ ਅਤੇ ਜੇ ਕੋਈ ਭੈਣ ਭਾਈ ਆ ਜਾਂਦਾ, ਉਹਨੂੰ ਵੀ ਮੈਨੂੰ ਬੁਲਾਉਣਾ ਚਲਾਉਣਾ ਪੈਂਦਾ। ਜੇ ਹੁਣ ਮੰਮੀ ਵਰਗੇ ਇੱਧਰ ਹੋਣ ਤਾਂ ਚਲੋ ਕਹਿੰਦੇ ਹੁੰਦੇ ਬੰਦਾ ਗੱਲਬਾਤ ਕਰਦਾ, ਮੰਮੀ ਉੱਧਰ ਭਾਜੀ ਵੱਡੇ ਹੋਣਾਂ ਵੱਲ ਆ। ਅਤੇ ਚਲੋ ਕੋਈ ਗੱਲ ਨਹੀਂ, ਮਾਪਾ ਸਾਰੇ ਪਾਸੇ ਨਹੀਂ, ਉੱਦਾਂ ਦਿਨੇ ਆ ਊ ਜਾਂਦੇ ਹੁੰਦੇ ਕਿਤੇ, ਅਤੇ ਹੁਣ ਤਾਂ ਜਿੱਦਾਂ ਸਿਆਣੇ ਹੋਏ, ਹੁਣ ਦਿਨੇ ਵੀ ਨਹੀਂ ਆਉਂਦੇ, ਅਤੇ ਤਾਂ ਕਰਕੇ ਹੁਣ ਤੁਰਿਆ ਤਰਿਆ ਘੱਟ ਜਾਂਦਾ ਆ। ਲਓ ਜੀ, ਸਬਜ਼ੀ ਆਪਣੀ ਰਿੱਝ ਗਈ ਆ। ਅਸੀਂ ਸਬਜ਼ੀ ਕਹਿੰਦੀ ਆਲੂ ਚਣਿਆਂ ਦੀ ਤਰੀ, ਕਈ ਦਾਲ ਵੀ ਕਹਿ ਲੈਂਦੇ ਆ, ਅਤੇ ਆਪੋ ਆਪਣਾ ਇੱਥੇ ਵੀ ਇੱਦਾਂ ਹੀ ਕਹਿੰਦੇ ਗਏ ਕਹਿੰਦੇ ਆਲੂਆਂ ਦੀ ਤਰੀ, ਆਲੂਆਂ ਦੀ ਦਾਲ। ਮੈਨੂੰ ਆਦਤ ਆ ਵੀ ਇਹ ਜਿਹੜੇ ਆਲੂ ਚਣਿਆਂ ਦੀ ਸਬਜ਼ੀ ਕਹਿਣੀ। ਲਓ ਜੀ, ਇੱਥੇ ਆਪਾਂ ਰੋਟੀ ਪਾਣੀ ਕਰਕੇ ਅਤੇ ਰਸੋਈ ਸਾਫ਼ ਕਰ ਲਈ ਸੀਗੀ, ਚੱਲ ਗਏ ਸੀ ਭੈਣ ਜੀ। ਉਦੋਂ ਬਾਅਦ 'ਚ ਫਿਰ ਮੈਂ ਕੱਪੜਾ ਕੁੱਪੜਾ ਸੈਲਫ 'ਤੇ ਮਾਰਿਆ ਸਾਰੇ। ਅਤੇ ਹੁਣ ਆਪਾਂ ਭਾਂਡਿਆਂ ਦਾ ਛਿੱਕਾ ਭਰਿਆ ਸੀਗਾ, ਇਹਨੂੰ ਵੀ ਛਿੱਕਾ ਹੀ ਕਹਿ ਦਿੰਦੇ ਅਸੀਂ। ਟੋਕਰੀ ਭਾਂਡਿਆਂ ਵਾਲੀ ਭਰੀ ਸੀ, ਐਨ ਧੋ ਸਵਾਰ ਕੇ ਕੈਨੀਆਂ ਕੂਨੀਆਂ ਰੱਖੀਆਂ ਸੀ। ਅਤੇ ਇਹ ਆਪਾਂ ਹੁਣ ਵਿਹਲਾ ਕਰਾਂਗੇ ਇਹਨੂੰ, ਭਾਂਡੇ ਥਾਂੋਂ ਥਾਈਂ ਟਿਕਾਵਾਂਗੇ, ਜਿੱਥੋਂ ਜਿੱਥੋਂ ਚੱਕੇ ਆ ਉੱਥੇ ਉੱਥੇ ਰੱਖਾਂਗੇ ਜੀ। ਅਤੇ ਇਹਦੇ ਵਿੱਚ ਫਿਰ ਹੋਰ ਹੋ ਜਾਣੇ, ਉਹ ਰੱਖਾਂਗੇ। ਲਓ ਜੀ, ਨਾਲੋਂ ਨਾਲ ਟਿਕਾਏ ਹੋਣ, ਸੈਟਿੰਗ ਜੀ ਵਧੀਆ ਲੱਗਦੀ ਆ। ਜੇ ਹੁਣ ਉੱਤੋਂ ਟੋਕਰੀ 'ਚੋਂ ਕੱਢੂੰਗੀ, ਸੈਲਫ 'ਤੇ ਰੱਖੀ ਛੱਡੂੰਗੀ, ਫਿਰ ਥੱਲੇ ਰੱਖੂੰਗੀ, ਉਹ ਤਾਂ ਫਿਰ ਦੋਹਰਾ ਦਕੰਮਣੇ ਆ। ਇਹਦੇ ਨਾਲ ਬਿਹਤਰ ਹੈ ਟੋਕਰੀ 'ਚ ਸੁੱਕ ਗਏ ਆ, ਪੱਖਾ ਚੱਲਦਾ ਸੀਗਾ ਤਾਂ ਕਰਕੇ ਜਲਦੀ ਸੁੱਕ ਜਾਂਦੇ ਆ। ਅਤੇ ਆਪਾਂ ਜਿੱਥੋਂ ਜਿੱਥੋਂ ਚੱਕੇ ਉੱਥੇ ਉੱਥੇ ਰੱਖ ਦੇਣੇ ਆ। ਲਓ ਜੀ, ਇਹ ਆਪਾਂ ਦੁੱਧ ਵਾਲੀ ਗੜਵੀ ਵੀ ਉੱਪਰ ਕੱਢ ਕੇ ਰੱਖ ਲਈ ਆ, ਥੱਲੇ ਪਈ ਸੀ ਭਾਂਡਿਆਂ 'ਚ। ਅਤੇ ਦਹੀਂ ਜਮਾਉਂਦੇ ਹੁੰਦੇ ਇਹਦੇ ਵਿੱਚ ਆਪਾਂ। ਵੱਡੇ ਪਤੀਲੇ 'ਚ ਆਪਣਾ ਲੱਸੀ ਵਾਲਾ ਦੁੱਧ ਆ।
ਭਾਂਡਿਆਂ ਦਾ ਕੰਮ ਵੀ ਜੀ ਬਥੇਰਾ ਹੋ ਜਾਂਦਾ ਆ। ਭਾਂਡੇ ਤਾਂ ਖਾਣ ਪੀਣ ਵਾਲੇ ਹੋ ਜਾਂਦੇ ਉਹ ਵੀ, ਤੇ ਫਿਰ ਵੱਡੇ ਭਾਂਡੇ ਸਾਡੇ ਦੁੱਧ ਵਾਲੇ ਹੋ ਜਾਂਦੇ ਆ। ਫਿਰ ਜਿਹੜਾ ਦੁੱਧ ਮਿਣ ਮਿਣ ਰੱਖਿਆ ਹੁੰਦਾ ਉਹਨਾਂ ਦਾ, ਉਹ ਭਾਂਡੇ ਹੋ ਜਾਂਦੇ ਆ। ਇੱਦਾਂ ਹੁੰਦਾ ਕਈ ਵੇਲੇ ਤਾਂ ਆ ਜਾਂਦੇ ਆ ਜਦੋਂ ਮੈਂ ਧਾਰਾਂ ਚੋ ਕੇ ਆਉਂਦੀ, ਭੈਣ ਜੀ ਵੀ ਅਤੇ ਸਾਡੀ ਭੂਆ ਜੀ ਦਾ ਮੁੰਡਾ ਲਿਜਾਂਦਾ ਉਹ ਵੀ, ਵੀ ਉਹ ਉਦੋਂ ਹੀ ਆ ਜਾਂਦੇ ਤਾਂ ਉਦੋਂ ਹੀ ਪਾ ਦਿੰਦੀ ਹੁੰਦੀ ਹਾਂ। ਕਈ ਵੇਲੇ ਉਹਨਾਂ ਦੇ ਵੀ ਆਪਣੇ ਭਾਂਡਿਆਂ 'ਚ ਮਿਣ ਕੇ ਰੱਖਣਾ ਪੈਂਦਾ, ਅਗਲੇ ਲੇਟ ਹੋ ਜਾਣ, ਤਾਂ ਕਰਕੇ। ਲਓ ਜੀ, ਇੱਥੇ ਭਾਂਡੇ ਆਪਾਂ ਲਏ ਸੀ ਟਿਕਾ। ਅਤੇ ਹੋਰ ਹੁਣ ਜਿਹੜਾ ਕੋਈ ਰਹਿ ਗਿਆ ਕੰਮ ਉਹ ਵੀ ਕਰਾਂਗੇ। ਹੁਣ ਆਪਣੇ ਦੁੱਧ ਨੂੰ ਜਾਗ ਲਾਉਣ ਵਾਲਾ ਰਹਿੰਦਾ, ਉਹ ਲਾਵਾਂਗੇ। ਦਹੀਂ ਵਾਲਾ ਦੁੱਧ ਅਤੇ ਦੁੱਧ ਦੂਸਰਾ ਲੱਸੀ ਵਾਲਾ। ਪਹਿਲਾਂ ਦਹੀਂ ਵਾਲੇ ਦੁੱਧ ਤੋਂ ਆਪਾਂ ਮਲਾਈ ਲਾਹ ਕੇ ਅਤੇ ਉੱਧਰ ਪਤੀਲੇ 'ਚ ਪਾ ਲਾਂਗੇ। ਗੜਵੀ ਮੈਂ ਕਿਹਾ ਧੋ ਲਵਾਂ, ਥੱਲਿਓਂ ਚੱਕੀ ਆ, ਡਰ ਲੱਗਦਾ ਰਹਿੰਦਾ ਕੋਈ ਜਾਨਵਰ ਜੂਨਵਰ ਕਿਰਲੀ ਵਗੈਰਾ ਨਾ। ਵੈਸੇ ਤਾਂ ਮੂਧੀ ਮਾਰੀ ਸੀ, ਪਰ ਫਿਰ ਵੀ ਡਰ ਜਿਹਾ ਲੱਗਦਾ ਰਹਿੰਦਾ। ਆਪਾਂ ਮਲਾਈ ਜਿੰਨੀ ਵੀ ਆਈ ਆ ਲਾਹ ਕੇ ਅਤੇ ਉੱਧਰ ਪਾ ਦਾਂਗੇ ਪਤੀਲੇ 'ਚ, ਕਿਉਂਕਿ ਦਹੀਂ ਜਮਾਉਣਾ ਆ ਅਤੇ ਪੀਣ ਵਾਲਾ ਦੁੱਧ ਆ। ਜਿੰਨੇ ਦਾ ਦਹੀਂ ਜਮਾਉਣਾ ਦਹੀਂ ਜਮਾਵਾਂਗੇ ਅਤੇ ਬਾਕੀ ਅਰਜਨ ਨੇ ਪੀਣਾ ਹੁੰਦਾ, ਅਰਜਨ ਲਈ ਕਰਾਂਗੇ ਗਰਮ, ਕਿਉਂਕਿ ਮੈਂ ਵੀ ਨਹੀਂ ਪੀਣਾ ਅਤੇ ਨਾ ਜੌਹਲ ਸਾਹਿਬ ਨੇ ਪੀਣਾ। ਮੈਂ ਵੀ ਹੁਣ 2 ਕੁ ਦਿਨ ਹੋ ਗਏ ਦੁੱਧ ਛੱਡ ਰਹੀ ਹਾਂ। ਜਦੋਂ ਪੀ ਲੈਂਦੀ ਰਾਤ ਨੂੰ ਦੁੱਧ ਤਾਂ ਮੈਨੂੰ ਪ੍ਰੋਬਲਮ ਆਉਂਦੀ ਆ ਥੋੜ੍ਹੀ ਜਿਹੀ, ਅਤੇ ਮੈਂ ਡਾਕਟਰਨੀ ਨੂੰ ਪੁੱਛਿਆ ਸੀ, ਉਹ ਕਹਿੰਦੀ ਦਿਨੇ ਪੀਓ, ਫਿਰ ਰਾਤ ਨੂੰ ਨਹੀਂ ਪੀ ਸਕਦੇ, ਦਿਨੇ ਜ਼ਰੂਰ ਪੀਓ, ਵੀ ਦੁੱਧ ਜ਼ਰੂਰੀ ਆ ਪੀਣਾ। ਵੀ ਮੈਡੀਸਨ ਲੈਂਦੇ ਹਾਂ ਅਤੇ ਉਹਦੇ ਨਾਲ ਖੁਸ਼ਕੀ ਜਿਹੀ ਆਊਗੀ ਦਵਾਈਆਂ ਦੇ ਨਾਲ, ਉਹਦੇ ਨਾਲੋਂ ਬਿਹਤਰ ਆ ਵੀ ਤੁਸੀਂ ਦੁੱਧ ਇੱਕ ਕੱਪ ਲਓ, ਇੱਕ ਗਲਾਸ ਲਓ ਦਿਨ ਵਿੱਚ, ਦਿਨੇ ਪੀ ਲਓ ਜੇ ਰਾਤ ਨੂੰ ਨਹੀਂ ਪਚਦਾ ਤਾਂ। ਅੱਗੇ ਮੈਨੂੰ ਇੱਦਾਂ ਹੁੰਦੀ ਸੀ ਜੀ, ਰਾਤ ਨੂੰ ਨੀਂਦ ਨਹੀਂ ਸੀ ਆਉਂਦੀ ਦੁੱਧ ਪੀਤੇ ਬਗੈਰ, ਅਤੇ ਹੁਣ 2-3 ਦਿਨ ਤੋਂ ਇੱਦਾਂ ਹੁੰਦੀ ਸੀ, ਤਾਂ ਕਰਕੇ ਫਿਰ ਮੈਂ ਛੱਡ ਹੀ ਦਿੱਤਾ। ਮੈਂ ਕਿਹਾ ਜਦੋਂ ਮੈਂ ਕੱਲ੍ਹ ਨਹੀਂ, ਪਰਸੋਂ ਪੀਤਾ ਅਤੇ ਮੈਂ ਸਹੀ ਰਹੀ, ਫਿਰ ਮੈਂ ਕੱਲ੍ਹ ਵੀ ਨਹੀਂ ਪੀਤਾ। ਅੱਜ ਵੀ ਹੁਣ ਅਰਜਨ ਲਈ ਕਰਕੇ ਰੱਖ ਲੈਣਾ, ਜਿਹੜਾ ਬਚਦਾ ਹੁੰਦਾ ਤਾਂ ਉਹ ਫਿਰ ਕੌਲੀ 'ਚ ਪਾ ਕੇ ਅਤੇ ਫਿਰ ਰੱਖ ਦਿੰਦੀ ਹੁੰਦੀ ਮੈਂ ਉਹਦੇ ਲਈ। ਖੋਆ ਜਿਹਾ ਬਣਾ ਦਿੰਦੀ ਹੁੰਦੀ ਹਾਂ, ਆਈਸਕ੍ਰੀਮ ਕਹਿ ਲਓ ਚਾਹੇ ਖੋਆ ਕਹਿ ਲਓ, ਉੱਦਾਂ ਦੁੱਧ ਵਾਲਾ। ਅਤੇ ਨਿਆਣਾ ਤਾਂ ਕੰਮ ਕਰਦਾ, ਨਾਲ ਕਰਾ ਲੈਂਦਾ ਸਾਡੇ ਹੈਲਪ ਵਿਚਾਰਾ, ਅਤੇ ਖਾਣ ਪੀਣ ਨੂੰ ਆਪਾਂ ਨਹੀਂ ਕਦੇ ਫਰਕ ਕੀਤਾ ਉਹਦੇ ਨਾਲ।
ਲਓ ਜੀ, ਜਾਗ ਦਿੱਤਾ ਆਪਾਂ ਲਾਹ, ਦੁੱਧ ਸਾਂਭ ਦਿੱਤਾ। ਤੇ ਬੜਾ ਦਿਲ ਕਰਦਾ ਜੀ ਚੁੱਲ੍ਹੇ 'ਤੇ ਕੰਮ ਕਰੀਏ ਤੇ ਉਹ ਭੜੋਲੀ ਹੋਵੇ, ਜਿਹਨੂੰ ਤੁਸੀਂ ਹਾਰਾ ਕਹਿ ਦਿੰਦੇ, ਸਾਡੇ ਭੜੋਲੀ ਕਹਿੰਦੇ, ਉਹਦੇ ਵਿੱਚ ਦੁੱਧ ਤੱਤਾ ਧਰੀਏ, ਕਾੜ੍ਹਨੀ ਵਿੱਚ ਮਧਾਣੀ ਲਾਈਏ ਚਾਟੀ ਵਿੱਚ। ਪਰ ਕੀ ਕਰੀਏ ਹੁਣ, ਇੱਦਾਂ ਦੀਆਂ ਚੀਜ਼ਾਂ ਹੈ ਨਹੀਂ ਇੱਥੇ ਮੇਰੇ ਕੋਲ। ਤੇ ਇਹ ਆਪਾਂ ਪੀਣ ਵਾਲਾ ਦੁੱਧ ਗਰਮ ਕਰ ਲਿਆ ਸੀ, ਇਹਨੂੰ ਪੁਣ ਲਾਂਗੇ। ਉੱਥੇ ਤਾਂ ਸਾਡੇ ਮੰਮੀ ਜਿੰਨਾ ਚਿਰ ਰਹੇ ਆ, ਮੰਮੀ ਹੁਣੀ ਕਾੜ੍ਹਨੇ 'ਚ ਕਾੜ੍ਹਦੇ ਰਹੇ ਆ। ਫਿਰ ਬਾਅਦ ਵਿੱਚ ਚਲੋ ਥੋੜ੍ਹਾ ਕੁ ਚਿਰ ਇੱਦਾਂ ਵੀ ਕੀਤੀ ਉਹਨਾਂ ਨੇ ਚੁੱਲ੍ਹੇ 'ਤੇ, ਸਵੇਰ ਨੂੰ ਰੋਟੀ ਪਕਾ ਲੈਣੀ, ਚੁੱਲ੍ਹੇ 'ਤੇ ਪਤੀਲੇ 'ਚ ਦੁੱਧ ਪਾ ਕੇ ਰੱਖ ਦੇਣਾ, ਕੜ੍ਹੀ ਜਾਣਾ, ਕੜ੍ਹੀ ਜਾਣਾ ਸਾਰਾ ਦਿਨ। ਤੇ ਕਿਉਂਕਿ ਲਾਲ ਜਿਹੀ ਹੋ ਜਾਂਦੀ ਜਦੋਂ ਲੱਸੀ, ਉਹ ਸਵਾਦ ਲੱਗਦੀ ਹੈ, ਦੁੱਧ ਕੜ੍ਹ ਜਾਂਦਾ ਜਦੋਂ। ਤੇ ਆਪਾਂ ਭਾਂਡੇ ਲਏ ਧੋ ਤੇ ਰਸੋਈ ਸਾਰੀ ਸਾਫ਼ ਕਰ ਦਿੱਤੀ ਹੈ। ਹੁਣ ਆਪਾਂ ਜਾਵਾਂਗੇ ਬਾਹਰ ਜੀ, ਬਾਹਰ ਦੇਖਦੇ ਹਾਂ ਕੀ ਕਰਦਾ ਅਰਜਨ। ਤੇ ਹੋਰ ਜੀ, ਵੀਡੀਓ ਜੇ ਚੰਗੀ ਲੱਗਦੀ ਹੁੰਦੀ ਤੇ ਆਹ ਲਾਇਆ ਜੀ ਆਪਾਂ ਪੇਪਰ ਕੰਧ ਤੇ, ਕੰਧ ਬਹੁਤ ਖਰਾਬ ਹੋਈ ਸੀ। ਲਓ ਜੀ, ਇੱਥੇ ਅਰਜਨ ਖੇਡਦਾ ਆ ਕੁੱਤੇ ਨਾਲ। ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇੱਧਰ ਕੁੜੀਆਂ ਆ ਗਈਆਂ ਸੀ ਤੇ ਉਹ ਡਰਦੀਆਂ ਕੁੱਤੇ ਤੋਂ, ਤੇ ਫਿਰ ਮੈਂ ਸ਼ੈਫੀ ਨੂੰ ਕਹਿੰਦੀ ਸੀ, ਮੈਂ ਕਿਹਾ ਇਹਨੂੰ ਬੰਨ੍ਹ ਦੇ, ਤੇ ਵੀ ਨਿਆਣੀਆਂ ਨੇ ਅੰਦਰ ਵੜਨਾ ਨੀਗਾ ਇੱਦਾਂ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਸੀ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।